ਕਸਟਮਰ ਆਂਦਾ ਆ ਸੈਂਟਰ 'ਚ ਹੀ ਗੱਡੀ ਲਾ ਕੇ ਤੁਰ ਜਾਂਦਾ ਹੈ ਜੀ ਸਰ ਸੈਂਟਰ 'ਚ ਗੱਡੀ ਲਾਉਣ ਦੇ ਕਾਰਨ ਭਈ ਇੱਥੇ ਰਸ ਜ਼ਿਆਦਾ ਹੋ ਜਾਂਦਾ ਹੈ ਇੱਕ ਥਾਡੇ ਬਾਹਰ ਲਾਏ ਆ ਦੁਕਾਨਦਾਰਾਂ ਨੇ ਕਰੋ ਕਰਵਾਜ਼ ਐਕਟਿਵ ਆ ਵਗੈਰਾ ਲੱਗਦੇ ਨੇ ਭਈ ਉਹਦੇ ਕਰਕੇ ਫਿਰ ਐਕਸੀਡੈਂਟ ਵਗੈਰਾ ਦੇ ਨਾਲ ਹੀ ਰਸ਼ ਬਹੁਤ ਜ਼ਿਆਦਾ ਹੋ ਜਾਂਦਾ ਸਰ ਤੁਸੀਂ ਕਸਟਮਰ ਨੂੰ ਰੋਕਦੇ ਨਹੀਂ ਜਦੋਂ ਲਾਂਦਾ ਵਾ ਉਹ ਸਾਰੇ ਜੀ ਤੁਸੀਂ ਆਪਣੇ ਜਿੰਨੇ ਮੁੰਡੇ ਆ ਨਾ ਜਿਹੜਾ ਵੀ ਅਗਰ ਕਹਿੰਦਾ ਕਿਸੇ ਨੂੰ ਭਾਜੀ ਇਹ ਦੇ ਨਾਲੋਂ ਪਾਰਕਿੰਗ 'ਚ ਲਗਾ ਲਓ ਤੂੰ ਉਹ ਕੋ ਉਹਨਾਂ ਨਾਲ ਰੂਟ ਲਈ ਬੋਲਦੇ ਆ ਸਰ ਤੁਸੀਂ ਏਸੀ ਗੱਲ ਪ੍ਰਸ਼ਾਸਨ ਨਾਲ ਇਹ ਗੱਲ ਕੀਤੀ ਤੁਸੀਂ ਭਾਜੀ ਕਈ ਵਾਰੀ ਕੀਤੀ ਪ੍ਰਸ਼ਾਸਨ ਨੂੰ ਵੀ ਸੰਯੋਗ ਤੁਹਾਡਾ ਪ੍ਰਸ਼ਾਸਨ ਦਾ ਵੀ ਸੰਯੋਗ ਚਾਹੀਦਾ ਸੀ ਬਿਲਕੁਲ ਬਿਲਕੁਲ ਭਾਜੀ ਆ ਤਾਂ ਗੱਲ ਤੁਹਾਡੀ ਸਹੀ ਹੈ ਲੇਕਿਨ ਹੁਣ ਨਾਲ ਦੇ ਬੰਦੇ ਵੀ ਤਾਂ ਕੋਈ ਨਾ ਕੋਈ ਚਲਾਉਣਾ ਚਾਹੀਦਾ ਕਿ ਨਹੀਂ ਭਾਜੀ ਭਰਤੀ ਭਾਜੀ ਪ੍ਰਸ਼ਾਸਨ ਕਰ ਰਿਹਾ ਹੁਣ ਵਧੀਆ ਕਰ ਰਿਹਾ ਭਾਜੀ ਕਿੱਥੇ ਜਾਣਗੇ ਸਰ ਹੁਣੇ ਕਰਕੇ ਜਾਏਗਾ ਫੇਰ ਇੱਥੇ ਇੱਥੇ ਹੀ ਹੋ ਜਾਏਗਾ ਚਲੋ ਭਾਜੀ ਅਕਲ ਦਾ ਆਉਗੀ ਨਾ ਲੋਕਾਂ ਨੂੰ ਜੀ ਸਮਝਦੇ ਚਲੋ ਪ੍ਰਸ਼ਾਸਨ ਜੋ ਵੀ ਕ ਦਾ ਤੋਂ ਅਗਲੇ ਬੰਦੇ ਨੂੰ ਅਗਲ ਦਾਉਗੀ ਕੀ ਨਾਮ ਕੀ ਆਪਣਾ ਬਈ ਮੇਰਾ ਭਾਈ ਵਿਜੇ ਪਾਲ ਸэр ਕਿੱਥੇ ਸ਼ੋਭਾ ਮਮੀ ਆਪਣੇ ਭਾਈ ਏਸੀ ਮਾਰਕਟ ਰੈਨਿੰਗ ਬਾਜ਼ਾਰ ਸэр ਸੰਡੇ ਵਾਲੇ ਦਿਨ ਵੀ ਕਾਫੀ ਰਸ਼ ਹੁੰਦਾ ਪਿਛਲੇ ਸੰਡੇ ਚਲੋ ਪਿਛਲੇ ਸੰਡੇ ਵੀ ਸਾਰੇ ਇੱਕ ਬਾਹਰ ਬੈਰੀਏਟਰ ਲਗਾਏ ਗਏ ਸੀਗੇ ਪਰ ਐ ਸੰਡੇ ਨਹੀਂ ਲੱਗੇ ਇਹਦੇ ਵਾਰ ਕੀ ਖਣਾ ਦਾ ਇੱਕ ਚੀਜ਼ ਤਾਂ ਆਹਾ ਹੈ ਇੱਕ ਦੇਖੋ ਤੁਸੀਂ ਇਧਰੋਂ ਆਟੋ ਦੀ ਜਿੱਦਾਂ ਬੰਦ ਕੀਤੇ ਇਧਰੋਂ ਆਣੀ ਲੇਕਿਨ ਆਟੋ ਭਾਈ ਨਾ ਸਿਨੇਮੇ ਵਾਲੋ ਜਿੱਥੇ ਮਲਾਬ ਚੌਂਗਾ ਲੋ ਪੂਰੇ ਆਟੋ ਅੰਦਰ ਆਂਦੇ ਆ ਉਹਨਾਂ ਕਰਕੇ ਭਾਜੀ ਜ਼ਿਆਦਾ ਰਸ਼ ਹੈ ਜੀ ਮਤਲਬ ਇਧਰੋਂ ਬੰਦ ਕਰ ਦਿੱਤੇ ਜੋਤੀ ਚੌਂਗਾ ਵੱਲੋਂ ਜਿਹੜੇ ਮਲਾਬ ਚੌਂਗਾ ਤੋਂ ਜਾਂ ਇਧਰੋਂ ਨਾਸਿਲਮੇ ਵੱਲੋਂ ਆ ਭਾਜੀ ਉਹ ਬੰਦ ਨਹੀਂ ਹੁੰਦੇ ਉਹ ਉਤੋਂ ਬਹੁਤ ਜ਼ਿਆਦਾ ਇੱਥੇ ਵਸਦੇ ਸਰਕਾਰੀ ਇਸ ਬਾਰੇ ਕੰਪਲੀਟ ਕੀਤੀ ਆ ਭਾ ਨਹੀ ਆਨੇ ਨੂੰ ਪੁਲਿਸ ਜੁਆਇੰਟ ਆਪਰੇਸ਼ਨ ਕਰਾਉਗੇ ਜੀ ਅਸੀਂ ਰੈਗੂਲਰਲੀ ਇੱਥੇ ਵਿਜ਼ਿਟ ਕਰਦੇ ਰਵਾਂਗੇ ਜੀ ਜੋ ਤੁਹਾਡਾ ਕਨਸਰਨ ਹੈਗਾ ਇਸ ਬਾਜ਼ਾਰ ਨੂੰ ਫੁੱਲਾ ਕਰਕੇ ਖੱਟਾ ਸਰ ਇੱਕ ਛੋਟਾ ਸਵਾਲ ਆ ਮੈਡਮ ਵੱਲੋਂ ਪਿਛਲੇ ਸ਼ਾਇਦ 7 7:30 ਵੇ ਟਾ ਬਾਜ਼ਾਰੀ ਟੀਮ ਦੇ ਨਾਲ ਆ ਕੇ ਈ ਰਿਕਸ਼ਾ ਦੇ ਚਲਾਨ ਕੱਟੇ ਗਏ ਸੀਗੇ ਪਰ ਜੋਤੀ ਚੌਂਕ ਭਗਵਾਨ ਵਾਲਮੀਕ ਚੌਕ ਤੋਂ ਜਿਹੜੀ ਹੈ ਐਂਟਰੀ ਬੰਦ ਹੈ ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੇ ਈ ਰਿਕਸ਼ੇ ਆ ਮਿਲਾਬ ਚੌਂਕ ਤੋਂ ਜਾਇਦਰੋ ਨਾਸ਼ਰਮਾ ਰੋਡ ਤੋਂ ਅੰਦਰ ਆ ਜਾਂਦੇ ਆ ਉਹਨਾਂ ਦੇ ਚਲਾਨ ਨਹੀਂ ਕੀਤੇ ਜਾਂਦੇ ਕੀ ਕਰੀਏ ਮੈਂ ਤੁਹਾਡੀ ਇਹ ਗੱਲ ਤੁਹਾਡੇ ਮਾਧਿਅਮ ਰਾਹੀਂ ਅੱਜ ਮੇਰੇ ਤੇ ਆਨ ਚਾਹੀਏ ਕਿ ਇਹ ਇਸ ਚੀਜ਼ ਦਾ ਬਿਲਕੁਲ ਕੰਮ ਨਹੀਂ ਕਰਦਾ ਜੀ ਠੀਕ ਹੈ ਸਰ ਇਹ ਵੀ ਕਿ ਇਹ ਰਿਕਸ਼ੇ ਇਹ ਰਿਕਸ਼ੇ ਕਰਕੇ ਹੀ ਬਾਜ਼ਾਰ ਦੇ ਵਿੱਚ ਕਾਫੀ ਰੱਸ ਦੇਖਣ ਨੂੰ ਮਿਲਦਾ ਉਸ ਨੂੰ ਕਿਵੇਂ ਰੋਕਿਆ ਜਾਵੇਗਾ ਭਾਜੀ ਉਸ ਤੇ ਵੀ ਪਾਲਿਸੀ ਬਣਾ ਲੈਣ ਆਜੂ ਜੀ ਸਾਡੇ ਨਾਲ ਇਹ ਗੱਲ ਸ਼ੇਅਰ ਕੀਤੀ ਹੈ ਇਸ ਕੇਸ ਨੂੰ ਅਡਰੈਸ ਕੀਤਾ ਜਾਵੇ ਠੀਕ ਹੈ ਸਰ